ਟੀਬੀ ਹਸਪੀਟਲ ਵਿੱਚ ਇੱਕ ਪ੍ਰੋਗਰਾਮ।
ਹਾਂ, ਇਹ ਜਿਹੜਾ ਸਾਡਾ ਨੈਸ਼ਨਲ ਟਿਊਬਰਕਲੋਸਿਸ ਕੰਟਰੋਲ ਪ੍ਰੋਗਰਾਮ ਹੈ, ਇਹਦੇ ਵਿੱਚ ਇੱਕ ਨਵਾਂ ਰੈਜੀਮਨ ਆਇਆ ਜਿਹਨੂੰ ਬੀ-ਪਾਲ ਰੈਜੀਮਨ ਕਹਿੰਦੇ ਆ। ਸਾਡੇ ਇਹਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਸਟੇਟ ਦੇ, ਚਾਹੇ ਸਾਡੇ ਸਟੇਟ ਦੇ ਪ੍ਰੋਗਰਾਮ ਅਫਸਰ ਹੈ, Director Services, Civil Surgeon, Director Principal ਔਰ ਡਾਕਟਰ ਵਿਸ਼ਾਲ ਚੋਪੜਾ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਔਰ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ ਉਹ ਸਾਰੇ ਆਏ ਹੋਏ ਆ। ਤੇ ਸਾਰੇ ਜਿੰਨਾ ਵੀ ਸਟੇਟ ਦਾ ਆਪਰੇਟਸ ਹੈ ਜਿਹੜੇ ਟਿਊਬਰਕਲੋਸਿਸ ਕੰਟਰੋਲ ਨਾਲ ਸੰਬੰਧਿਤ ਹੈ, ਉਹ ਸਾਰੇ ਇੱਥੇ ਆਏ ਹੋਏ ਆ। ਇਹ ਸਾਰੇ ਡਿਸਕਸ ਕਰਨਗੇ ਕਿ ਆਪਾਂ ਜਿਹੜਾ ਟਿਊਬਰਕਲੋਸਿਸ ਹੈ, ਇਹਦੇ ਜਿਹੜੇ ਕੇਸਿਸ ਹੈ ਉਹਨਾਂ ਨੂੰ ਜਿੰਨੇ ਸਾਡੇ ਪਿਛਲੇ ਸਾਲ ਆਏ ਸੀ ਉਸ ਤੋਂ 50% ਕਿੱਦਾਂ ਘੱਟ ਕਰਨਾ। ਖਾਸ ਕਰਕੇ ਜਿਹੜਾ ਇਹ ਬੀ-ਪਾਲ ਰੈਜੀਮਨ ਹੈ, ਇਹ ਹੈਗਾ ਜਿਹੜੇ ਡਰੱਗ ਰੈਜ਼ਿਸਟੈਂਟ, ਜਿਹਨੂੰ ਮਲਟੀ ਡਰੱਗ ਜਾਂ MDR cases ਕਹਿੰਦੇ ਆ ਅਸੀਂ, ਮਲਟੀ ਡਰੱਗ ਰੈਜ਼ਿਸਟੈਂਟ ਕੇਸਿਸ, ਉਹ ਸਾਡੇ 1000 ਦੇ ਕਰੀਬ ਹੁੰਦੇ ਆ। ਤੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਉਹਦੇ ਵਾਸਤੇ ਨਵਾਂ ਰੈਜੀਮਨ ਹੈ ਤੇ ਉਹਨਾਂ ਦੇ ਵਿੱਚ ਕਿੱਦਾਂ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਟਰੀਟ ਕਰਕੇ, ਔਰ ਪਹਿਲਾਂ ਉਹਨੂੰ 2 ਸਾਲ ਲੱਗਦੇ ਸੀ ਉਹਦੇ ਇਲਾਜ ਵਾਸਤੇ, ਤੇ ਇਹ ਜਿਹੜਾ ਨਵੇਂ ਰੈਜੀਮਨ ਦੇ ਨਾਲ ਇਹ 6 ਮਹੀਨੇ 'ਚ ਠੀਕ ਹੋ ਜਾਏਗਾ ਪੇਸ਼ੈਂਟ, ਕਿਉਂਕਿ ਬਹੁਤ ਲੰਬਾ ਸਮਾਂ ਪੇਸ਼ੈਂਟ ਕਈ ਵਾਰੀ ਅੱਕ ਕੇ ਦਵਾਈ ਛੱਡ ਦਿੰਦਾ, 6 ਮਹੀਨੇ ਪੇਸ਼ੈਂਟ ਦਵਾਈ ਕਰ ਲੈਂਦਾ ਤੇ ਇਹਦੇ ਨਾਲ ਬਹੁਤ ਫਰਕ ਪਏਗਾ। ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਜਿੰਨੇ ਵੀ ਸਾਡੇ ਸਾਰੇ ਪ੍ਰੋਗਰਾਮ ਅਫਸਰ ਹੈ, ਸਾਰੇ ਇਕੱਠੇ ਕਰਕੇ, ਵਿਚਾਰ ਵਟਾਂਦਰਾ ਕਰਕੇ, ਜਿਹੜੀ ਅੱਜ ਦੀ ਪੂਰੀ ਇਹਨਾਂ ਦੀ ਵਰਕਸ਼ਾਪ ਕਰਕੇ ਤੇ ਇਹਦੇ 'ਚ ਸਾਰਾ ਡਿਸਕਸ ਕਰਕੇ ਤੇ ਅਸੀਂ ਜਿਹੜੇ ਟਿਊਬਰਕਲੋਸਿਸ ਜੋ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਜੋ ਸਾਡੀ ਸਰਕਾਰ, ਜੋ ਅਸੀਂ ਸਾਰੇ ਚਾਹੁੰਦੇ ਹਾਂ ਕਿ ਜਿਹੜਾ ਟੀਬੀ ਹੈ ਉਹਨੂੰ ਟੀਬੀ ਮੁਕਤ ਭਾਰਤ ਜਾਂ ਟੀਬੀ ਮੁਕਤ ਪੰਜਾਬ ਜਾਂ ਟੀਬੀ ਮੁਕਤ ਪਟਿਆਲਾ ਕਰੀਏ, ਇਹ ਸਾਰਾ ਆਪਾਂ ਇਹ ਜਿਹੜਾ ਇਸ ਲਕਸ਼ ਦੇ ਵਿੱਚ ਜਿਹੜਾ ਅਸੀਂ ਕਾਮਯਾਬ ਹੋਵਾਂਗੇ।
ਸਰ, ਲੱਗਦਾ ਹੈ ਕਿ ਡਾਟਾ ਤੁਸੀਂ ਸ਼ੇਅਰ ਕਰ ਰਹੇ ਸੀਗੇ ਕਿ ਪਿਛਲੇ ਨਾਲੋਂ ਹਾਲੇ ਵੀ ਵੱਧ ਹੈਗਾ ਸਰ, ਉਸ ਚੀਜ਼ ਨੂੰ ਕਿਵੇਂ ਰੋਕਿਆ ਜਾ ਸਕਦਾ?
ਹਾਂ, ਉਹ ਥੋੜ੍ਹੀ ਜਿਹੀ ਤੁਹਾਨੂੰ ਪਤਾ ਹੀ ਹੈ, ਮੈਂ ਹੁਣ ਡਾਕਟਰ ਹਾਂ ਤੇ ਮੈਂ ਡਾਟਾ ਤਾਂ ਦੇਖੂੰਗਾ ਹੀ। ਉਹ ਡਾਟਾ ਘਟ ਨਹੀਂ ਰਿਹਾ ਸੀਗਾ ਜੀ, ਜਾਂ ਤਾਂ ਉਨਾ ਹੀ ਰਹਿੰਦਾ ਜਾਂ ਥੋੜ੍ਹਾ ਜਿਹਾ ਵੱਧ ਜਾਂਦਾ, ਜਾਂ ਉਨਾ ਹੀ ਰਹਿੰਦਾ, ਥੋੜ੍ਹਾ ਜਿਹਾ ਵੱਧ ਰਹਿੰਦਾ। ਤੇ ਮੈਂ ਇਸ ਕਰਕੇ ਮੇਰਾ ਜਿਹੜਾ ਕਹਿਣ ਦਾ ਮੈਂ ਸਿਰਫ ਇਹੀ ਇਹਨਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਤੁਸੀਂ ਦੇਖੋ ਜਿਹੜਾ ਆਪਣਾ ਪਿਛਲੇ ਸਾਲ ਜਿੰਨੇ ਕੇਸਸ ਆਏ ਸੀ, ਜਿਵੇਂ ਅਸੀਂ ਡੇਂਗੂ ਦੇ ਵਿੱਚ ਕੀਤਾ ਕਿ ਅਸੀਂ ਕਿਹਾ ਡੇਂਗੂ ਦੇ ਕੇਸਸ 50% ਘੱਟ ਹੋਇਆ ਸਾਡੇ ਪਿਛਲੀ ਵਾਰੀ, ਕਿਉਂਕਿ ਅਸੀਂ ਇੱਕ ਨਵੀਂ ਸਟ੍ਰੈਟਜੀ ਨਵੀਂ ਬਣਾਈ ਹੈ। ਅਸੀਂ ਰੈਜੀਮਨ ਵੀ ਨਵਾਂ ਕਰੋ, ਸਟ੍ਰੈਟਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।